ਮੇਰੀ ਨਾ ਉਡੀਕ ਕਰਿਓ, ਮੈਥੋਂ ਹਰੇਕ ਥਾਂ ਜਾਇਆ ਨਹੀਂ ਜਾਣਾ, Punjab ਵਾਸਤੇ ਵੋਟਾਂ ਪਾਇਓ। ਮੈਂ ਬਾਅਦ ਚ ਆ ਜਾਊਂਗਾ, ਮੈਂ ਬਾਅਦ ਚ ਆ ਜਾਊਂਗਾ, ਧੰਨਵਾਦ ਕਰਨ ਆ ਜਾਊਂਗਾ। ਮੈਂ ਤੁਰੇ ਹੀ ਫਿਰਦਾ ਰਹਿੰਦਾ, ਮੈਂ ਕਿਹੜਾ ਕੋਈ ਹੋਰ ਕੰਮ ਕਰਦਾ, ਮੈਂ ਤਾਂ ਇਸੇ ਕੰਮ ਤੇ ਹੀ ਹਾਂ।
ਮੈਨੂੰ ਉਡੀਕਿਓ ਨਾ, ਵੋਟ ਪਾ ਦਿਓ, ਇਹ ਅਪੀਲ ਕਰ ਰਹੇ ਨੇ Punjab ਦੇ ਮੁੱਖ ਮੰਤਰੀ ਭਗਵੰਤ ਮਾਨ। ਅੱਜ ਕੱਲ੍ਹ ਉਹਨਾਂ ਦੇ ਮੋਢਿਆਂ ਤੇ ਜ਼ਿੰਮੇਵਾਰੀ ਹੋਰ ਵੱਧ ਗਈ ਹੈ। ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੇਲ੍ਹ ਦੇ ਵਿੱਚ ਜੋ ਨੇ ਅਤੇ ਭਗਵੰਤ ਮਾਨ ਨੂੰ Punjab ਦੇ ਇਲਾਵਾ ਹੋਰ ਸੂਬਿਆਂ ਦੀ ਚੋਣ ਮੁਹਿੰਮ ਵੀ ਸਾਂਭਣੀ ਪੈ ਰਹੀ ਹੈ। ਇਸੇ ਲਈ Punjab ਵਾਲਿਆਂ ਨੂੰ ਕਹਿ ਰਹੇ ਨੇ ਕਿ ਹੋ ਸਕਦਾ ਹੈ ਕਿਸੇ ਪਿੰਡ ਮੇਰੇ ਤੋਂ ਨਾ ਆਇਆ ਜਾਵੇ, ਉਡੀਕਿਓ ਨਾ, ਵੋਟ ਪਾਇਓ, ਮੈਂ ਬਾਅਦ ਦੇ ਵਿੱਚ ਆ ਜਾਵਾਂਗਾ।
ਬੇਨਤੀ ਕਰਨ ਆਇਆ, ਮੈਂ ਆਉਂਗਾ, ਪਰ ਹਾਂ ਹੋ ਸਕਦਾ ਕਿਸੇ ਪਿੰਡ ਮੈਥੋਂ ਨਾ ਆਇਆ ਜਾਵੇ। ਉਹ ਪਿੰਡ ਵਾਲੇ ਇਹ ਨਾ ਕਹਿਣ ਕਿ ਯਾਰ ਇਹ ਭਗਵੰਤ ਮਾਨ ਆਂਦਾ ਵੋਟ ਪਾਉਂਦੇ, 500 ਵੋਟਾਂ ਹੋਰ ਪੈ ਜਾਂਦੀਆਂ ਜੇ ਭਗਵੰਤ ਮਾਨ ਆ ਜਾਂਦਾ। ਮੇਰੀ ਨਾ ਉਡੀਕ ਕਰਿਓ, ਮੈਥੋਂ ਹਰੇਕ ਥਾਂ ਜਾਇਆ ਨਹੀਂ ਜਾਣਾ। Punjab ਵਾਸਤੇ ਵੋਟਾਂ ਪਾਇਓ, ਆਪਦੇ ਜਵਾਕਾਂ ਵਾਸਤੇ ਵੋਟਾਂ ਪਾਇਓ, ਆਪਣੇ ਘਰ ਵਾਸਤੇ ਵੋਟਾਂ ਪਾਇਓ, ਆਪਣੇ ਬੱਚਿਆਂ ਦੀ, ਆਪਣੇ ਪਰਿਵਾਰ ਦੀ ਕਿਸਮਤ ਵਾਸਤੇ ਵੋਟਾਂ ਪਾਇਓ। ਮੈਂ ਬਾਅਦ ਚ ਆ ਜਾਊਂਗਾ, ਮੈਂ ਬਾਅਦ ਚ ਆ ਜਾਊਂਗਾ, ਧੰਨਵਾਦ ਕਰਨ ਆ ਜਾਊਂਗਾ। ਮੈਂ ਤੁਰੇ ਹੀ ਫਿਰਦਾ ਰਹਿੰਦਾ, ਮੈਂ ਕਿਹੜਾ ਕੋਈ ਹੋਰ ਕੰਮ ਕਰਦਾ, ਮੈਂ ਤਾਂ ਇਸੇ ਕੰਮ ਤੇ ਹੀ ਹਾਂ। ਠੀਕ ਹੈ ਜੀ। ਤੇ ਇਸ ਕਰਕੇ ਤੁਹਾਨੂੰ ਕਹਿਣਾ, ਆਪਦੇ ਆਪਦੇ ਨਾਅਰੇ ਬਣਾਉਂਦੇ ਆ, ਵਧੀਆ ਗੱਲ ਹੈ, ਪੜ੍ਹਾ ਨਿਕਲਣੀ ਚਾਹੀਦੀ ਹੈ। ਸੋ ਇਸ ਕਰਕੇ ਮੈਂ ਤੁਹਾਡਾ ਧੰਨਵਾਦ ਕਰਦਾ।
Punjab ਦੇ ਵਿੱਚ 1 ਜੂਨ ਨੂੰ VOTING ਹੋਣੀ ਹੈ ਤੇ ਫਿਰ 4 ਜੂਨ ਨੂੰ ਨਤੀਜੇ ਆ ਜਾਣਗੇ। ਅੱਜ ਪਹਿਲੇ ਪੜਾਅ ਦੀ VOTING ਹੋ ਰਹੀ ਹੈ, 102 ਸੀਟਾਂ ਤੇ VOTING ਹੋ ਰਹੀ ਹੈ, ਜਦੋਂ ਕਿ Punjab ਦੇ ਵਿੱਚ ਆਖਰੀ ਪੜਾਅ ਯਾਨੀ ਕਿ 7ਵੇਂ ਪੜਾਅ ਦੇ ਵਿੱਚ ਵੋਟਾਂ ਪੈਣਗੀਆਂ।